ਬੀਤੇ ਦਿਨੀਂ ਇੱਕ ਵਿਸ਼ੇਸ਼ ਮੀਟਿੰਗ ਵਿਸ਼ਵ ਹਿੰਦੂ ਰਕਸ਼ਾ ਸੰਘ ਦੇ ਜ਼ਿਲ੍ਹਾ ਪ੍ਰਧਾਨ ਸਾਹਿਲ ਹੰਸ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਜਿੰਦਰ ਸ਼ਰਮਾ, ਵਿਸ਼ਵ ਹਿੰਦੂ ਰਕਸ਼ਾ ਸੰਘ ਦੇ ਰਾਸ਼ਟਰੀ ਉਪ ਪ੍ਰਧਾਨ, ਰਾਜਾ ਕਿੰਗ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ। ਉਹਨਾਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਅਤੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਕਿਹਾ ਕਿ ਉਕਤ ਸ਼ਖਸ ਸਰੇਆਮ ਧਮਕੀਆਂ ਦੇ ਰਿਹਾ ਹੈ, ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਗੁਰੂ ਨਗਰੀ ਦੇ ਸੂਝਵਾਨ ਨਿਵਾਸੀਆਂ ਨੂੰ। ਬੜੇ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਬਾਰ-ਬਾਰ ਇੱਕ ਰਾਜਾ ਕਿੰਗ ਨਾਂ ਦਾ ਬੰਦਾ, ਜਿਹਦੀਆਂ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ, ਕਦੀ ਤੇ ਇਹ ਸਾਡੇ ਗੁਰੂ ਪੀਰ ਪੈਗੰਬਰਾਂ ਬਾਰੇ ਗਲਤ ਬੋਲਦਾ, ਕਦੀ ਇਹ ਫੂਕਾਂ ਮਾਰ ਕੇ ਪ੍ਰਭੂ ਤੇ ਜਲ ਚੜਾਉਂਦਾ, ਕਦੀ ਇਹ ਮੰਦਰਾਂ ਦੇ ਵਿੱਚ ਜਾ ਕੇ ਜਿਹੜੇ ਮੁੱਖ ਪੰਡਤ ਉੱਥੇ ਬੈਠੇ ਨੇ, ਸਾਡੇ ਸੇਵਾਦਾਰ ਜਿੰਨੇ ਵੀ ਉੱਥੇ ਬੈਠੇ ਨੇ, ਉਹਨਾਂ ਨੂੰ ਇਹ ਆਸ਼ੀਰਵਾਦ ਦਿੰਦਾ, ਕਦੀ ਇਹ ਆਪਣੇ ਬੰਦਿਆਂ ਤੋਂ ਪੈਸੇ ਵਾਰ ਕੇ ਉੱਥੇ ਹਨੂ ਸ਼੍ਰੀ ਹਨੂਮਾਨ ਜੀ ਦੇ ਮੰਦਿਰ ਜਾ ਕੇ ਉੱਥੇ ਗੋਲਕ ਦੇ ਵਿੱਚ ਇਹ ਪੈਸੇ ਪਾਉਂਦਾ। ਇਹ ਕੀ ਆਪਣਾ ਆਪ ਨੂੰ ਸਾਬਤ ਕਰਨਾ ਚਾਹੁੰਦਾ? ਇਹ ਸਾਨੂੰ ਦਿਲ ਖੋਲ ਕੇ ਦੱਸ ਦੇਵੇ ਵੀ ਇਹਦੀ ਕੀ ਮਨਸ਼ਾ ਆ। ਇੱਕ ਬੰਨਿਓ ਤੇ ਸਰਕਾਰ ਭਿਖਾਰੀਆਂ ਦੇ ਉੱਤੇ ਰੋਕ ਲਾ ਰਹੀ ਆ, ਦੂਜੇ ਬੰਨਿਓ ਇਹ ਬੰਦਾ ਭਿਖਾਰੀਆਂ ਨੂੰ ਇਕੱਠਿਆਂ ਕਰਕੇ ਇਹ ਉੱਥੇ ਪੈਸਿਆਂ ਦਾ ਲੰਗਰ ਲਾਉਂਦਾ। ਤੀਸਰੀ ਗੱਲ ਜਿਹੜੀ ਆ ਹੁਣ ਤਾਜੀ ਤਾਜੀ ਹੋਈ ਆ, ਮੈਂ ਜ਼ੋਰਦਾਰ ਸ਼ਬਦਾਂ 'ਚ ਰਾਜੇ ਕਿੰਗ ਦੀ ਨਿਖੇਧੀ ਕਰਦਾ ਕਿ ਗੁਰੂ ਪੀਰਾਂ ਨੂੰ ਵੀ ਤੂੰ ਬਹੁਤ ਮਾੜਾ ਬੋਲਿਆ, ਔਰ ਉਸ ਤੋਂ ਬਾਅਦ ਲੋਕਤੰਤਰ ਦਾ ਤੀਸਰਾ ਥੰਮ ਜਿਹੜੇ ਸਾਡੇ ਪੱਤਰਕਾਰ ਵੀਰ ਨੇ, ਉਹਨਾਂ ਬਾਰੇ ਵੀ ਤੂੰ ਬਹੁਤ ਜ਼ਿਆਦਾ ਗਲਤ ਬੋਲਿਆ। ਤੂੰ ਕਦੀ ਢਾਈ ਕਿਲੋ ਦਾ ਹੱਥ ਵਿਖਾਉਣਾ, ਕਦੀ ਕੁਛ ਕਰਦਾ, ਮੁੜ ਕੇ ਤੂੰ ਜਾ ਕੇ ਪੈਰਾਂ 'ਚ ਡਿੱਗ ਕੇ ਮਾਫੀਆਂ ਮੰਗਦਾ। ਇਹ ਤੇਰੀ ਡਰਾਮੇਬਾਜ਼ੀ ਹੈ, ਕੀ ਹੈ ਇਹ? ਕੀ ਤੂੰ ਸਾਬਤ ਕਰਨਾ ਚਾਹੁੰਦਾ? ਕਦੀ ਤੂੰ ਕਹਿਣਾ ਆਪਣੇ ਹਰ ਗੁਰੂ ਪੀਰਾਂ ਬਾਰੇ ਤੂੰ ਗਲਤ ਬੋਲਦਾ, ਬ੍ਰਹਮਾ ਜੀ ਬਾਰੇ ਤੂੰ ਇੰਨਾ ਗਲਤ ਬੋਲਿਆ, ਸ਼੍ਰੀ ਹਨੂਮਾਨ ਜੀ ਦੇ ਬਾਰੇ ਤੂੰ ਗਲਤ ਬੋਲਿਆ। ਉਹ ਤੂੰ ਕੀ ਚੀਜ਼ ਕੀ ਹੈ ਤੂੰ? ਇਹਨਾਂ ਹਰਕਤਾਂ ਤੋਂ ਬਾਜ਼ ਆ। ਠੀਕ ਹੈ, ਤੇਰੇ ਕੋਲ ਬੜਾ ਰੁਪਈਆ ਹੋਊਗਾ, ਤੂੰ ਲੰਗਰ ਲਾ, ਜੋ ਮਰਜ਼ੀ ਕਰ, ਲੇਕਿਨ ਗੁਰੂ ਪੀਰਾਂ ਬਾਰੇ ਗਲਤ ਬੋਲਣਾ ਜਾਂ ਇਹ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਇਹਨਾਂ ਬਾਰੇ ਗਲਤ ਬੋਲਣਾ, ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪੁਲਿਸ ਕਮਿਸ਼ਨਰ ਸਾਹਿਬਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਬਹੁਤ ਵਧੀਆ ਬੰਦੇ ਨੇ, ਉਹਨਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਬਹੁਤ ਜਥੇਬੰਦੀਆਂ ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ, ਕਿਉਂਕਿ ਬੰਦਾ ਹੀ ਗਲਤ ਆ। ਬਾਰ-ਬਾਰ ਇਹ ਗਲਤ ਸਾਬਤ ਕਰ ਰਿਹਾ ਸਾਰਿਆਂ ਨੂੰ, ਬਾਰ-ਬਾਰ ਇਹ ਗਲਤ ਪ੍ਰਚਾਰ ਕਰ ਰਿਹਾ। ਇਹਦੀ ਕੀ ਮਨਸ਼ਾ ਵਾ? ਇੱਕ ਬੰਨੇ ਸਰਕਾਰ ਜਿਹੜੀ ਆ ਮਤਲਬ ਭਿਖਾਰੀਆਂ ਤੇ ਨਕੇਲ ਕੱਸਣ ਡਈ ਆ, ਦੂਜੇ ਬੰਨੇ ਭਿਖਾਰੀ ਇਕੱਠੇ ਕਰੀ ਜਾਂਦਾ। ਇਹ ਸਾਡੀ ਅਪੀਲ ਹੈ ਫਿਰ ਦੁਬਾਰਾ ਡੀਜੀਪੀ ਸਾਹਿਬ ਕੋਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਕਿ ਇਸ ਬੰਦੇ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਇਹ ਬੰਦਾ ਕੀ ਸ਼ੈ ਆ, ਕਿਉਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦਾ, ਕਿਉਂ ਇਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦਾ। ਇਹਦੇ ਤੇ ਅਗਰ ਇਹ ਨਕੇਲ ਜਲਦੀ ਨਾ ਕੱਸੀ ਗਈ ਤੇ ਬਹੁਤ ਜਲਦੀ ਹਿੰਦੂ ਸੰਗਠਨ ਇਕੱਠੇ ਹੋ ਕੇ ਭੰਡਾਰੀ ਪੁਲ ਦੇ ਉੱਤੇ ਧਰਨੇ ਲਾਉਣ ਲਈ ਮਜਬੂਰ ਹੋਣਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਦੀ ਹੋਊਗੀ। ਜੈ ਸ਼੍ਰੀ ਰਾਮ ਜੀ, ਜੈ ਜੈ ਸ਼੍ਰੀ ਰਾਮ।
ਜ਼ਿਆਦਾ ਲੰਬੀ।